ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਹਿਰਾ ਸਾਹਿਬ ਜੇਲ੍ਹ ਤੋਂ ਰਿਹਾ ਹੋਏ, ਅੱਜ ਉਹਨਾਂ ਦੀ ਪ੍ਰੈਸ ਕਾਨਫਰੰਸ ਸੁਣੀ, ਜਿਹਦੇ ਵਿੱਚ ਅੰਗਰੇਜ਼ੀ ਵਾਲੇ ਵੀ ਵੱਟ ਕੱਢੇ ਤੇ ਨਾਲ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਇਹ ਲੀਡਰ ਬੈਠੇ ਸੀ ਤੇ ਜਿਵੇਂ ਉਹਦੇ ਡਾਇਲੌਗ ਹੁੰਦੇ ਨੇ ਖੁਦ ਮੁਖਤਿਆਰੀ ਵਾਲੇ, ਉਹ ਬੋਲੇ ਗਏ। ਤੇ ਕੁਝ ਗੱਲਾਂ ਮੈਂ ਨੋਟ ਕੀਤੀਆਂ, ਤੁਸੀਂ ਵੀ ਧਿਆਨ ਦੇ ਨਾਲ ਸੁਣੋ। ਇੱਕ ਨਾ ਹਊਆ ਬਣਾਇਆ ਹੋਇਆ ਸਾਡੇ ਪੰਜਾਬ ਦੇ ਲੀਡਰਾਂ ਦਾ ਕਿ ਮੈਂ ਜੇਲ੍ਹ ਕੱਟੀ, ਮੇਰੇ ਪਿਓ ਨੇ ਜੇਲ੍ਹ ਕੱਟੀ, ਮੇਰੇ ਬਾਬੇ ਨੇ ਜੇਲ੍ਹ ਕੱਟੀ। ਹੁਣ ਖਹਿਰਾ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਤੇਰੇ ਪਿਓ ਨੇ ਜੇਲ੍ਹ ਕੋਈ ਕੌਮੀ ਮਸਲੇ ਦੇ ਖਾਤਰ ਕੱਟੀ ਹੈ, ਪੰਜਾਬ ਦੇ ਹਿੱਤਾਂ ਲਈ ਕੱਟੀ ਹੈ? ਇਹ ਦੱਸਣ ਦੀ ਕੋਸ਼ਿਸ਼ ਕਰੋਗੇ? ਮੰਡੇਲਾ ਦੀ ਕਹਿੰਦਾ ਮੈਂ ਬੁੱਕ ਪੜ੍ਹੀ, ਇਹ ਦੱਸਿਆ ਉਹਨੇ ਅੱਜ। ਜਾਣੀ ਕਿ ਜਿਹੜੀ ਮੀਆਂ ਮਿੱਠੂ ਵਾਲੀ ਗੱਲ, ਮੈਂ ਤੈਨੂੰ ਕਾਜੀ ਕਹੂੰ ਤੂੰ ਮੈਨੂੰ ਮੁੱਲਾ ਕਹੀਂ, ਉਹ ਅੱਜ ਗੱਲਬਾਤ ਕੀਤੀ। ਪਹਿਲਾਂ ਖਹਿਰਾ ਨੇ, ਖਹਿਰਾ ਸਾਹਿਬ ਨੇ ਕਰਤੀ, ਫਿਰ ਵੜਿੰਗ ਨੇ ਕਰਤੀ। ਹੁਣ ਪਹਿਲੇ ਸਵਾਲ ਇਹ ਹੈ ਵੀ ਤੁਸੀਂ ਜੇ ਜੇਲ੍ਹ ਕੱਟੀ ਹੈ ਤਾਂ ਕਿਸ ਲਈ ਕੱਟੀ ਹੈ? ਸ਼ੁਰੂ ਪਤਾ ਕਿੱਥੋਂ ਕੀਤੀ? ਕਹਿੰਦਾ ਜੀ ਸਭ ਤੋਂ ਪਹਿਲਾਂ ਜੇਲ੍ਹ ਕੱਟੀ ਗੁਰਚਰਨ ਸਿੰਘ ਟੌਹੜਾ ਸਾਹਿਬ ਨੇ, ਠੀਕ ਹੈ। ਕਹਿੰਦਾ ਫੇਰ ਕੱਟੀ ਮੇਰੇ ਪਿਤਾ ਜੀ ਨੇ, ਫੇਰ ਕੱਟੀ ਸਰਦਾਰ Parkash Singh Badal ਨੇ। ਜਾਣੀ ਕਿ ਜੇ ਤੁਸੀਂ ਜੇਲ੍ਹਾਂ ਕੱਟੀਆਂ ਨੇ, ਇੱਕ ਵੀ ਇਹ ਦਿਖਾਓ ਸੱਚਾਈ ਕਿ ਅਸੀਂ ਪੰਥ ਲਈ ਕੱਟੀ ਹੈ, ਅਸੀਂ ਪੰਜਾਬ ਲਈ ਕੱਟੀ ਹੈ, ਅਸੀਂ ਪੰਜਾਬ ਦੇ ਹਿੱਤਾਂ ਲਈ ਜੇਲ੍ਹ ਕੱਟੀ ਹੈ, ਇਹ ਦੱਸੋ। ਇਹਦੇ ਵਿੱਚ ਸਾਰੇ ਹੀ ਆਉਂਦੇ ਆ। ਪਹਿਲਾਂ ਬਾਦਲ ਵੀ ਇਹ ਬਕਵਾਸ ਕਰਦਾ ਰਿਹਾ। ਇਹ ਬੰਦੇ ਨਾ ਜੇਲ੍ਹਾਂ ਕਾਹਦੇ ਲਈ ਕੱਟਦੇ ਨੇ? ਆਪਣੀ ਚੌਧਰ ਚਮਕਾਉਣ ਵਾਸਤੇ, ਕੋਈ ਨਾ ਕੋਈ ਪੰਗਾ ਪਾ ਕੇ ਝੰਡਾ ਚੱਕ ਕੇ, ਆਹ ਦੇਖੋ ਜੀ ਪੰਜਾਬ ਦੇ ਹਿੱਤਾਂ ਲਈ ਜੇਲ੍ਹ ਜਾ ਰਹੇ ਹਾਂ। ਤੇ ਇਹੀ ਕਰਤੂਤ Parkash Singh Badal ਕਰਦਾ ਰਿਹਾ ਤੇ ਇਹ ਬਸ ਉਹਦੇ ਸਿਰ ਤੇ ਇਲੈਕਸ਼ਨ ਲੜ ਕੇ ਜਿੱਤਦੇ ਰਹੇ। ਤੇ ਹੁਣ ਇਹ ਸਟੰਟ ਅੱਜ ਖਹਿਰੇ ਨੇ ਸੁਣਾਤਾ ਵਧੀਆ, ਕਹਿੰਦਾ ਜੇਲ੍ਹ ਕੱਟੀ ਮੇਰੇ ਫਾਦਰ ਸਾਹਿਬ ਨੇ ਤੇ ਮੈਂ ਕੱਟ ਕੇ ਆਇਆ। ਕਾਂਗਰਸੀਓ, ਜੇ ਥੋੜ੍ਹੀ ਬਹੁਤੀ ਅਕਲ ਹੈ ਨਾ, ਖਹਿਰਾ ਸਾਹਿਬ ਦੀ ਜਿਹੜੀ ਇਹ ਕਾਨਫਰੰਸ ਹੈਗੀ ਆ, ਇਹਨੂੰ ਧਿਆਨ ਨਾਲ ਸੁਣ ਲਿਓ ਵੀ ਖਹਿਰਾ ਸਾਹਿਬ ਜੇਲ੍ਹ ਕਿਹੜੇ ਕੰਮ ਲਈ ਗਿਆ ਸੀ। ਉਹ 'ਤੇ ਸਰਕਾਰ ਨੇ ਕੇਸ ਪਾਇਆ ਕਿ ਡਰੱਗ ਵੇਚਣ ਵਾਲਿਆਂ ਨਾਲ ਤੇਰੇ ਲਿੰਕ ਜੁੜਦੇ ਨੇ ਔਰ ਤੂੰ ਝੂਠੀ ਗਵਾਹੀ ਦਿੱਤੀ ਹੈ, ਤੈਨੂੰ ਜ਼ਮਾਨਤ ਮਿਲੀ ਹੈ, ਹਲੇ ਜੱਜ ਨੇ ਬਰੀ ਨਹੀਂ ਕੀਤਾ, ਹਲੇ ਕੇਸ ਚੱਲੂਗਾ। ਜਿਹੜੀ ਝੂਠੀ ਗਵਾਹੀ ਦਿੱਤੀ ਉਹਦੇ ਵਿੱਚ ਸੱਤ ਸਾਲ ਦੀ ਸਜ਼ਾ ਹੋ ਸਕਦੀ ਹੈ।
ਤੇ ਮੈਨੂੰ ਇਦਾਂ ਲੱਗਦਾ ਵੀ ਦੁਬਾਰਾ ਜਿਹੜੀ ਤੇਰੀ ਆ ਬੋਲੀ ਹੈ ਨਾ, ਜੇਲ੍ਹ ਤੈਨੂੰ ਲੈ ਕੇ ਜਾਊਗੀ, ਸ਼ਾਇਦ ਇਲੈਕਸ਼ਨਾਂ ਤੋਂ ਜੇਲ੍ਹ ਵਿੱਚ ਬੈਠੇ ਦੇਖੇਗਾ। ਇੱਕ ਬਹੁਤ ਵੱਡਾ ਕੌੜਾ ਸੱਚ ਹੈ। ਮੈਂ ਤਾਂ ਪਹਿਲਾਂ ਵੀ ਕਿਹਾ ਸੀ ਕਿ ਜਿਹੜੇ ਬੰਦੇ ਇਹ ਜੇਲ੍ਹਾਂ ਜੂਲਾਂ ਦੀਆਂ ਗੱਲਾਂ ਕਰਕੇ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ ਨਾ, ਇਹਨਾਂ ਦੇ ਜਾਲ ਤੋਂ ਬਚ ਜਾਓ। ਅਸੀਂ ਪਹਿਲਾਂ ਗੁੰਮਰਾਹ ਹੋਈ ਗਏ, ਬਾਦਲ ਸਾਹਿਬ ਜੇਲ੍ਹ ਗਏ ਨੇ ਜੀ, ਕਾਹਦੇ ਲਈ? ਪੰਥ ਲਈ ਗਏ ਨੇ। ਪੰਥ ਦਾ ਤੁਸੀਂ ਬੇੜਾ ਬਹਾ ਕੇ ਰੱਖਤਾ। ਹੁਣ ਖਹਿਰਾ ਸਾਹਿਬ ਨੇ ਹਊਆ ਬਣਾ ਲਿਆ, ਮੈਂ ਜੇਲ੍ਹ ਕੱਟ ਕੇ, ਮੇਰਾ ਪਿਓ ਜੇਲ੍ਹ ਕੱਟ ਕੇ ਆਇਆ ਸੀ। ਉਹ ਭਰਾਵਾ ਦੱਸਦਾ ਸਹੀ, ਤੇਰਾ ਪਿਓ ਜੇਲ੍ਹ ਗਿਆ ਸੀ, ਕਿਹੜੇ ਕੰਮ ਲਈ ਗਿਆ ਸੀ? ਤੁਹਾਡੇ ਆਪਣੇ ਨਿੱਜੀ ਪਰਿਵਾਰਕ ਝਗੜੇ ਨੇ, ਕਿਹੜੇ ਕੰਮ ਲਈ ਜੇਲ੍ਹ ਗਏ ਦੱਸ ਤਾਂ ਦਿਓ। ਤੇਰੇ ਪਿਓ ਦੀ ਗੱਲ ਛੱਡ, ਤੂੰ ਹੁਣ ਜੇਲ੍ਹ 'ਚ ਗਿਆ ਸੀ, ਤੇਰੇ ਤੇ ਪਰਚਾ ਕੀ ਸੀ ਦੱਸ ਪਹਿਲਾਂ? ਡਰੱਗ ਦਾ ਸੀ। ਇਹ ਸੱਚ ਹੈ ਕਿ ਝੂਠ ਹੈ? ਤੇ ਤੁਸੀਂ ਇਹਨੂੰ ਜੇਲ੍ਹ ਯਾਤਰਾ ਬਣਾ ਕੇ ਇਲੈਕਸ਼ਨ ਲੜਨ ਦੀ ਕੋਸ਼ਿਸ਼ ਕਰਦੇ ਹੋ। ਪਰ ਜਿਹੜੀਆਂ ਗੱਲਾਂ ਪੰਜਾਬ ਦੇ ਲੋਕਾਂ ਨੂੰ ਹੁਣ ਸਮਝ ਵਿੱਚ ਆ ਗਈਆਂ ਨਾ, ਤੇ ਤੁਹਾਡੇ ਜਾਲ ਵਿੱਚ ਹੁਣ ਲੋਕ ਫਸਦੇ ਨਹੀਂ। ਤੇ ਬਹੁਤੇ ਨਾ ਕਮੈਂਟ ਕਰਕੇ ਜਾਂ ਫੋਨ ਕਰਕੇ ਕਹਿਣਗੇ ਖਹਿਰਾ ਸਾਹਿਬ ਤਾਂ ਇਮਾਨਦਾਰ ਬੰਦਾ ਹੈ ਜੀ, ਪੱਚੀ ਸੌ ਏਕੜ ਹੈ ਤੁਹਾਡੇ ਖਹਿਰੇ ਕੋਲੇ, ਕੀ ਜ਼ਮੀਨ? ਪੱਚੀ ਸੌ ਏਕੜ ਜ਼ਮੀਨ ਖਹਿਰਾ ਸਾਹਿਬ ਦੇ ਕੋਲ ਹੈ ਇਸ ਵਕਤ। ਜਿਹੜੇ ਕਹਿੰਦੇ ਇਮਾਨਦਾਰ ਬੰਦਾ ਹੈ, ਇਮਾਨਦਾਰੀ ਨਾਲ ਬਣੀ ਹੈ ਪੱਚੀ ਸੌ ਏਕੜ ਜ਼ਮੀਨ? ਕੋਈ ਕਹਿ ਸਕਦਾ? ਕਿੰਨਾ ਕੁ ਲੋਕਾਂ ਨੂੰ ਬੇਵਕੂਫ ਬਣਾਓਗੇ? ਜਿਹੜੇ ਕਾਂਗਰਸ ਦੇ ਵਰਕਰ ਨੇ ਨਾ, ਮੈਂ ਇੱਕ ਬੇਨਤੀ ਕਰਨੀ ਹੈ। ਮੈਂ ਬਹੁਤ ਵਾਰੀ ਸੋਚਿਆ ਕਿ ਸੈਂਟਰ ਦੇ ਵਿੱਚ ਪੰਜ ਸਾਲ ਬਾਅਦ ਬਦਲਾਅ ਆਉਣਾ ਚਾਹੀਦਾ। ਜਿਹੜੀ ਵਿਰੋਧੀ ਧਿਰ ਪਾਰਟੀ ਆਪੋਜੀਸ਼ਨ ਹੈ ਨਾ, ਉਹ ਕਾਂਗਰਸ ਪਾਰਟੀ ਹੈ। ਤੇ ਮੈਂ ਕਹਿੰਦਾ ਬਦਲਾਅ ਸੈਂਟਰ ਵਿੱਚ ਹੋਣਾ ਚਾਹੀਦਾ, ਮੈਂ ਕੋਈ ਬਰਖਲਾਫ ਨਹੀਂ। ਮੋਦੀ ਸਾਹਿਬ ਦੋ ਵਾਰੀ ਬਣ ਗਏ, ਮੈਂ ਕਹਿੰਦਾ ਤੀਜੀ ਵਾਰ ਜੇ ਲੋਕ ਚਾਹਣ ਬਣਾ ਸਕਦੇ ਆ ਕਾਂਗਰਸ ਦੀ ਸਰਕਾਰ, ਬਣਨੀ ਵੀ ਚਾਹੀਦੀ ਹੈ। ਪਰ ਜਿਹੜੀ ਤੁਹਾਡੀ ਕਰਤੂਤ ਹੈ ਨਾ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ, ਇਹ ਤੁਹਾਨੂੰ ਸੱਤਾ ਵਿੱਚ ਆਉਣ ਨਹੀਂ ਦੇਊਗੀ, ਇਹ ਸੱਚਾਈ ਹੈ। ਮੈਂ ਸਿੱਧੂ ਬਾਰੇ ਵੀ ਗੱਲ ਕਰੀ ਸੀ ਤੇ ਹੁਣ ਡਫਲੀਆਂ ਦੋਨੇ ਦੁਬਾਰਾ ਫਿਰ ਤਿਆਰ ਹੋ ਗਈਆਂ, ਖੜਕਾਈ ਚਲੋ, ਲੋਕ ਜਾਣਦੇ ਆ ਚੰਗੀ ਤਰ੍ਹਾਂ। ਇਹ ਬੇਨਤੀ ਪ੍ਰਵਾਨ ਕਰਿਓ। ਤੇ ਜਿਹੜੀ ਅੱਜ ਦੀ ਮੀਡੀਆ ਕਾਨਫਰੰਸ ਰੱਖੀ ਗਈ ਸੀ ਨਾ, ਉਹ ਸਾਰੇ ਲੋਕਾਂ ਨੂੰ ਬੇਨਤੀ ਹੈ ਸੁਣ ਲਿਓ, ਉਹਦੇ ਵਿੱਚ ਜੇਲ੍ਹ ਦੀ ਗੱਲ ਕੀਤੀ ਗਈ। ਤੇ ਮੈਨੂੰ ਦੱਸ ਦਿਓ ਵੀ ਜੇਲ੍ਹ ਖਹਿਰਾ ਸਾਹਿਬ ਨੇ ਲੋਕਾਂ ਲਈ ਕੱਟੀ ਹੈ ਜਾਂ ਡਰੱਗ ਦੇ ਨਸ਼ੇ ਲਈ ਕੱਟੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।